ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜੇ ਬਈ ਕਹਿੰਦੇ ਨਾ ਵੀਡੀਓ ਪਾਉਣ ਨਾਲ ਬੰਦਾ ਕਾਮਯਾਬ ਨਹੀਂ ਹੁੰਦਾ, ਤੇ ਇਹ ਗੱਲ ਵਾਕਈ ਸਹੀ ਹੈ, ਕਾਮਯਾਬ ਨਹੀਂ ਹੁੰਦਾ ਵੀਡੀਓ ਪਾਉਣ ਨਾਲ। ਗੱਲ ਨਾਲ ਕੱਲੀਆਂ ਵੀਡੀਓ ਪਾਉਣ ਨਾਲ ਕਾਮਯਾਬ ਨਹੀਂ ਹੁੰਦਾ, ਕੰਮ ਕਰਨੇ ਪੈਂਦੇ ਨਾਲ। ਵੀਡੀਓ ਵੀ ਪਾਓ, ਕੰਮ ਵੀ ਕਰੋ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਦੱਸਣਾ ਬਹੁਤ ਜ਼ਰੂਰੀ ਹੈ। ਪਰ ਵੀਡੀਓ ਇਹੋ ਜਿਹੀ ਹੋਵੇ ਜਿਹਦੇ 'ਚ ਤੰਤ ਹੋਵੇ, ਚਾਰ ਬੰਦੇ ਸੁਣਨ। ਜਿਹੜੇ ਬਾਈ ਕਹਿੰਦੇ ਯਾਰ ਵੀਡੀਓ ਕਿਵੇਂ ਚੱਲਦੀ ਹੈ ਨਾ, ਬਈ ਵੀਡੀਓ ਐਂ ਚੱਲਦੀਆਂ ਨੇ ਵੀ ਗੱਲ ਤੁਹਾਡੀ ਐਦਾਂ ਦੀ ਹੋਵੇ ਤੇ 2 ਮਿੰਟ ਬੰਦਾ ਸੁਣੇ, ਕਿਉਂਕਿ ਚੱਲੀ ਤਾਂ ਦੂਜੀਆਂ ਵੀ ਜਾਂਦੀਆਂ ਨੇ, ਪਰ ਤੰਤ ਵਾਲੀ ਚੀਜ਼ ਨੂੰ ਤਾਂ ਲੋਕ ਪੂਰੀ ਗੌਰ ਨਾਲ ਸੁਣਦੇ ਨੇ। ਜਿਹੜੇ ਦੂਜੀ ਵੀਡੀਓ ਹੁੰਦੇ ਨੇ, ਗਾਣੇ ਲਾ ਕੇ ਪਾਉਂਦੇ ਨੇ ਜਿਵੇਂ ਕੋਈ, ਜਾਂ ਲਾਂਡਰੂ ਫਾਂਡਰੂ ਵੀਡੀਓ ਹੁੰਦੀਆਂ ਨੇ, ਉਹ ਇੱਕ ਅੱਧੀ ਚੱਲ ਜਾਂਦੀ ਆ 100 ਚੋਂ, ਕਿਉਂਕਿ ਉਹ ਤੁੱਕੇ ਹੁੰਦੇ ਨੇ। ਜਿਹੜੇ ਹਰ ਰੋਜ਼ ਚਲਾਉਣੇ ਆ, ਉਹ ਤਾਂ ਮਿਹਨਤਾਂ ਹੁੰਦੀਆਂ ਨੇ। ਜਿਹੜੇ ਹਰ ਰੋਜ਼ ਵੀਡੀਓ ਚਲਾਉਣੇ ਆ, ਮਿਹਨਤਾਂ ਹੁੰਦੀਆਂ ਨੇ। ਤੇ ਤੁਸੀਂ ਕਿਹੜੇ ਕਿਹੜੇ ਮਿਹਨਤ ਕਰ ਰਹੇ ਹੋ ਤੇ ਵੀਡੀਓ ਪਾ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਤੇ ਤੁਹਾਨੂੰ ਪਤਾ ਹੀ ਆ, ਆਪਾਂ ਬਹੁਤ ਸਾਰੀ ਵੀਡੀਓ ਪਾਈਆਂ ਨੇ, ਕੋਈ ਐ ਨਹੀਂ ਹੈਗਾ ਮੈਂ ਇੱਕ ਦੋ ਵੀਡੀਓ ਪਾਈਆਂ ਤੇ ਚੈਨਲ ਚੱਲ ਪਿਆ। ਘੱਟੋ ਘੱਟ ਬਾਈ ਮੈਂ 13/9 ਦੇ ਵਿੱਚ ਵੀਡੀਓ ਪਾਉਣ ਲੱਗੇ ਸੀ, ਜਦੋਂ ਬਹੁਤ ਘੱਟ ਲੋਕਾਂ ਨੂੰ ਪਤਾ ਸੀ, YouTube ਤੇ ਬਹੁਤ ਘੱਟ ਹੀ ਚੱਲਦੀ ਸੀ। ਉਹਨਾਂ ਦੇ ਉੱਤੇ ਸਾ ਕੇ ਸਾਡੇ ਵਿਊ ਦੇਖਿਓ, ਅੱਜ ਵੀ ਵਿਊ ਕੁਛ ਵੀ ਨਹੀਂ ਹੈਗੇ ਉਹਦੇ ਵਿੱਚ। YouTube ਤੇ ਦੇਖੇ ਨਾ ਵੀ ਤੁਸੀਂ, ਕੁਛ ਵੀ ਨਹੀਂ ਹੈਗੇ। ਉਦੋਂ ਪਾ ਪਾ ਵੀਡੀਓ, ਪਾ ਪਾ ਵੀਡੀਓ ਅੱਕ ਗਏ। ਤੇ ਜਦੋਂ ਦੀ ਆਈ ਆ ਫੇਸਬੁੱਕ, ਬਾਬੇ ਸਵਾਦ ਆ ਗਿਆ, ਕਿਉਂਕਿ ਢੰਗ ਉਦੋਂ ਦੇ ਆਏ ਸੀ, ਵੀਡੀਓ ਹੁਣ ਪਾਉਣ ਲੱਗੇ ਆ। ਤੇ ਵੀਡੀਓ ਤੁਹਾਨੂੰ ਪਤਾ ਹੀ ਹੈ ਆਪਣੀ ਤਾਂ ਰੋਕ ਰੋਕ ਰੱਖਣੀ ਪੈਂਦੀ ਹੈ, ਵੀ ਵੀਡੀਓ ਘੱਟ ਚੱਲੇ ਯਾਰ, ਫਿਰ ਔਖਾ ਹੋ ਜਾਂਦਾ, ਬਾਹਲੀ ਵੀਡੀਓ ਚੱਲਦੀ ਹੈ, ਬਾਈਆਂ ਨੂੰ ਜਵਾਬ ਦੇਣੇ ਔਖੇ ਹੋ ਜਾਂਦੇ ਨੇ। ਤੇ ਵੀਡੀਓ ਮਾਲਕ ਦੀ ਕਿਰਪਾ ਨਾਲ ਫੁੱਲ ਚੱਲਦੀ ਹੈ। ਤੇ ਤੁਸੀਂ ਵੀ ਯਾਰ ਵੀਡੀਓ ਪਾਇਆ ਕਰੋ, ਠੀਕ ਹੈ, ਪੇਜਾਂ ਤੇ ਆਪਣੇ ਤੇ, ਤੇ ਪੂਰੇ ਕੰਮ ਦੇ ਹਿਸਾਬ ਨਾਲ ਪਾਇਆ ਕਰੋ। ਜਿਹੜਾ ਆਪਦਾ ਕੰਮ ਹੁੰਦਾ, ਇੱਕ ਤੇ ਹੀ ਰੱਖ ਲਿਓ, ਜਿਹੜੇ ਹਿਸਾਬ ਦਾ ਤੁਹਾਡਾ ਕੰਮ, ਉਹ ਹਿਸਾਬ ਨਾਲ ਹੀ ਵੀਡੀਓ ਪਾਇਓ। ਕਈ ਵਾਰ ਆਪਾਂ ਕੀ ਹੁੰਦਾ, ਕੋਈ ਵੀਡੀਓ ਕਾਹੇ ਦੀ ਪਾ ਤੀ, ਕੋਈ ਕਾਹੇ ਦੀ ਪਾ ਤੀ, ਐਦਾਂ ਲੋਕ ਤਾਂ ਪੂਰਾ ਭਰੋਸੇਮੰਦ ਨਹੀਂ ਰਹਿੰਦਾ ਬੰਦਾ। ਭਰੋਸੇਮੰਦ ਉਦੋਂ ਹੋਊਗਾ ਜਦੋਂ ਤੁਸੀਂ ਇੱਕ ਤਰ੍ਹਾਂ ਦੀ ਵੀਡੀਓ ਪਾਵੋਗੇ। ਹੁਣ ਅਸੀਂ ਮੋਟਰਸਾਈਕਲਾਂ ਦੀ ਵੀਡੀਓ ਪਾਉਂਦੇ ਰਹਿੰਦੇ ਆ, ਲੋਕ ਸਾਨੂੰ ਦੇਖਦੇ ਨੇ। ਜਿਨ੍ਹਾਂ ਨੂੰ ਸ਼ੌਂਕ ਹੁੰਦਾ ਮੋਟਰਸਾਈਕਲਾਂ ਦਾ, ਉਹੀ ਵੀਰ ਸਾਨੂੰ ਵੱਧ ਜ਼ਿਆਦਾ ਦੇਖਦੇ ਨੇ, ਕਿਉਂਕਿ ਜਿਹੜੇ ਵੀਰਾਂ ਨੂੰ ਸ਼ੌਂਕ ਹੁੰਦਾ ਨਾ, ਉਹ ਸਾਰੇ ਵੀਰ ਆਪਣੀ ਵੀਡੀਓ ਜ਼ਰੂਰ ਦੇਖਦੇ ਨੇ। ਤੁਸੀਂ ਜੇ ਤੁਹਾਨੂੰ ਵੀ ਕੋਈ ਸ਼ੌਂਕ ਹੈ ਇਦਾਂ ਦਾ, ਤੇ ਸਾਡੀ ਵੀਡੀਓ ਦੇਖਿਆ ਕਰੋ ਤੇ ਪੇਜ ਨੂੰ ਫੋਲੋ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਆਪਾਂ ਇਦਾਂ ਦੀ ਵੀਡੀਓ ਲੈ ਕੇ ਤੁਹਾਡੇ ਵਾਸਤੇ ਨਵੇਂ ਨਵੇਂ ਲੈ ਕੇ ਆਵਾਂਗੇ, ਠੀਕ ਹੈ? ਤੇ ਕਮੈਂਟ ਕਰਕੇ ਜ਼ਰੂਰ ਜਾਇਓ ਬਾਈ, ਕਿੱਦਾਂ ਲੱਗਦਾ ਸਾਡੀ ਵੀਡੀਓ। Thank you.